ਕਿੰਨਾ ਟਾਈਮ ਹੋ ਗਿਆ, ਵਿਚਾਰੇ ਇਸ ਵੇਲੇ ਖੇਡਣ ਡੇ ਕਬੱਡੀ।
ਆ ਲੋ।
ਹਾਂ।
ਤੁਸੀਂ ਫੋਨ 'ਚ ਹੀ ਨਾ ਲੱਗੇ ਰਹੋ।
ਮੈਂ ਕਹਿਣ ਡਿਆ ਵਾਂ, ਆਵੇ ਇਹ ਵੇਲੇ ਲਾਈਵ ਮੈਚ ਹੋਣ ਡਿਆ ਈ।
ਤੇ ਹੋਰ ਮਿਹਨਤਾਂ ਕਰਨ ਡੇ ਅਗਲੇ, ਹੱਡ ਪੈਰ ਭੰਨ ਤੜਾ ਕੇ, ਜਿੱਦਾਂ ਮਰਜ਼ੀ ਸੱਟਾਂ ਲੱਗੀਆਂ ਹੁੰਦੀਆਂ ਤਾਂ ਵੀ ਖੇਡਦੇ।
ਤੇ ਆਹੋ, ਤੇ ਫੇਰ ਕੀ?
ਨਿਆਣਿਆਂ ਦੀ ਖਾਤਰ ਹੀ ਆ। ਇਹ ਥੋੜਾ, ਇਹ ਕਿਹੜੇ ਨਾ ਵਾਹੀ ਕਰਦੇ ਹੋਣਗੇ। ਇਹ ਤਾਂ ਨਹੀਂ ਵੀ ਇਕੱਲੇ ਕਬੱਡੀ ਦੇ ਸਿਰ ਤੇ ਹੀ ਹੋਣਗੇ, ਕੰਮ ਕਾਰ ਤੇ ਕਰਦੇ ਹੀ ਹੋਣਗੇ ਘਰ ਦਾ।
ਘਰ ਦਾ ਕੰਮ ਇਹਨਾਂ ਨੇ ਘਰ ਦੇ ਕਰਦੇ, ਕਬੱਡੀ ਸਿਰ ਤੇ ਹੀ ਆ।
ਆਹੋ।
ਕੰਮ ਇੱਕ ਹੀ ਹੁੰਦਾ ਵਾ।
ਹਾਂ, ਜਿੱਦਾਂ ਤੁਹਾਡਾ ਭਰਾ ਨੌਕਰੀ ਕਰਨ ਡਿਆ ਵਾ ਤੇ ਤੁਸੀਂ ਵਾਹੀ ਕਰਨ ਡੇ, ਤੁਹਾਡੇ ਸਿਰ ਤੇ ਹੀ ਆ।
ਆ ਤੇ ਫਿਰ ਕੀ ਆ?
ਫਿਰ ਕੀ ਨਹੀਂ ਆ।
ਤੇ ਟਾਈਮ ਤੇ ਵਧੀਆ ਲੰਘਣ ਡਿਆ ਕਿ ਨਹੀਂ?
ਕਿੰਨਾ ਕੁ ਵਧੀਆ ਲੰਘਣ ਡਿਆ ਵਾ? ਕੀ ਵਧੀਆ ਲੰਘਣ ਡਿਆ ਵਾ?
ਯਾਰ, ਆਪਣਾ ਪਪੀਤਾ ਤਾਜ਼ਾ ਤੋੜ ਕੇ ਲਿਆਂਦਾ ਵਾ ਤੇ ਛਿੱਲ ਕੇ ਖਾਣ ਡਿਆ ਵਾਂ।
ਬਹੁਤ, ਮੈਂ ਕਹਿੰਨੀ ਆ ਟਰਾਲੀ ਭਰ ਕੇ ਤੇ ਮੰਡੀ 'ਚ ਵੇਚ ਕੇ ਆਏ ਆ ਤੁਸੀਂ ਪਪੀਤੇ ਆਪਣੇ। ਆਹੋ, ਤੇ ਮਗਰੋਂ ਤੁਹਾਡੀ ਉੱਥੋਂ ਜਿਹੜੀ ਆ ਨਿੱਕੀ ਟਰਾਲੀ ਲੈ ਕੇ ਆਏ ਭਰ ਕੇ ਪੈਸਿਆਂ ਦੀ।
ਤੇ ਬੀਜੇ ਖਾਣ ਵਾਸਤੇ ਹੀ ਆ ਤੇ ਖਾਣੇ ਹੀ ਆ।
ਹਾਏ ਰੱਬਾ ਮੇਰਿਆ, ਇੰਨੀ ਕੁ ਸੋਚ ਈ ਓ, ਬਸ ਖਾ ਲਿਆ, ਪੀ ਲਿਆ, ਸੌਂ ਲਿਆ, ਪਾਣੀ ਫੜ, ਕਹੀ ਫੜੀ ਤੇ ਪਾਣੀ ਲਾਏ, ਬਸ। ਆਹੋ ਕੋਈ ਆ।
ਤੇ ਕੀ ਮੈਂ ਦਿਹਾੜੀ ਚੱਲ ਜਾਂ?
ਦਿਹਾੜੀ ਕੋ ਚੱਲ ਜਾ, ਬਾਹਰ ਨਹੀਂ ਜਾਣਾ? ਦਿਹਾੜੀਆਂ ਚੱਲ ਜਿਆ ਕਰਿਓ ਬਾਹਰ ਜਾ ਕੇ। ਹੁਣ ਮੈਂ ਮਸਾਂ ਸਾਰਾ ਟੱਬਰ ਮਨਾਇਆ ਵਾ ਤੇ ਹੁਣ ਤੁਹਾਡੇ ਨਹੀਂ ਸਮਝ ਵਿੱਚ ਆਉਂਦੀ।
ਯਾਰ ਮਨਪ੍ਰੀਤ, ਤੈਨੂੰ ਮੈਂ ਚੰਗਾ ਲੱਗਦਾ ਪਰਿਵਾਰ 'ਚ ਬੈਠਾ, ਆਪਣੇ ਨਿਆਣੇ 'ਚ ਬੈਠਾ ਖੇਡਦਾ?
ਮੈਨੂੰ ਚੰਗੇ ਲੱਗਦੇ ਆ, ਤਾਂ ਹੀ ਮੈਂ ਕਹਿਣ ਡਈ ਆ। ਮੇਰੀ ਜ਼ਿੰਦਗੀ ਹੁਣ ਤੁਹਾਡੇ ਨਾਲ ਹੀ ਜੁੜੀ ਆ, ਕਿਸਮਤ ਜੁੜੀ ਆ ਨਾ ਤੁਹਾਡੇ ਨਾਲ। ਤੇ ਆਪਣੇ ਨਿਆਣਿਆਂ ਦਾ ਕੋਈ ਵਧੀਆ ਸੋਚਣਾ ਨਹੀਂ ਆਪਾਂ?
ਬਾਹਰ ਤੇ ਨਾਂ ਦੇ ਕਿੰਨੀਆਂ ਠੱਗੀਆਂ ਵੱਜਦੀਆਂ। ਜਿਹੜੇ ਚਾਰ ਪੈਸੇ ਹੈਗੇ ਆ, ਉਹ ਏਜੰਟ ਨੂੰ ਦੇ ਕੇ ਤੇ ਮਰਵਾ ਕੇ ਬਹਿ ਜਾਓ ਤੇ ਮੁੜ ਕੇ ਬੈਠ ਨਾ ਕਿੰਨੀ ਵਧੀਆ ਜ਼ਿੰਦਗੀ ਆੜੀ, ਨਾ ਕਿਸੇ ਦਾ ਦੇਣਾ ਨਾ ਲੈਣਾ। ਦੋ ਰੋਟੀਆਂ ਖਾਈ ਦੀਆਂ, ਮਜ਼ੇ ਨਾਲ ਸੌਂਈਦਾ ਵਾ ਨਾ।
ਚੱਜ ਦਾ ਤੇ ਸੋਚਣਾ ਹੀ ਹੈ ਨਹੀਂ ਆ।
ਆਪਣੀ ਨੀਂਦ ਸੌਂਈਦਾ ਤੇ ਆਪਣੀ ਨੀਂਦ ਜਾਗੀਦਾ ਵਾ।
ਮੈਨੂੰ ਤਾਂ ਤੁਹਾਡੀ ਨਹੀਂ ਸਮਝ ਵਿੱਚ ਆਉਣੀ। ਹੁਣ ਮੈਨੂੰ ਨਹੀਂ ਪਤਾ, ਮੈਂ ਘਰ ਗੱਲ ਕਰਤੀ ਓ ਤੇ ਜਿੱਦਾਂ ਮਰਜ਼ੀ ਕਰਕੇ ਨਾ ਇੱਕ ਵਾਰੀ ਬਾਹਰ ਜਾ ਕੇ ਆ ਹੁਣ ਤੂੰ।
ਨਹੀਂ ਤੈਨੂੰ ਮਤਲਬ ਕੀ ਯਾਰ, ਤੂੰ ਪਿਛਲੇ ਜਨਮ ਸੱਪਣੀ ਆ ਜੇ ਨਾਗਣ, ਕਿ ਮੈਂ ਪੈਸੇ ਇਕੱਠੇ ਕਰ ਲਾਂ, ਪੈਸੇ ਇਕੱਠੇ ਕਰ ਲਾਂ।
ਆਹੋ, ਪੈਸੇ ਇਕੱਠੇ ਕਰਕੇ, ਪੈਸੇ ਇਕੱਠੇ ਕਰਕੇ ਤੇ ਮੈਂ ਪੇਕੇ ਦੇ ਆਉਣੇ ਆ? ਇੱਥੇ ਹੀ ਰਹਿਣੇ ਆ। ਤੁਹਾਡੀਆਂ ਬੈਂਕਾਂ ਪੋਲੀਆਂ ਹੋਣਗੀਆਂ ਤੇ ਆਪਣੇ ਨਿਆਣਿਆਂ ਨੂੰ ਸੌਖਾ ਹੋਊਗਾ ਗਾਂਹ ਨੂੰ।
ਰੋਟੀ ਤੈਨੂੰ ਮਿਲਦੀ, ਸੂਟ ਤੈਨੂੰ ਮਿਲਦੇ, ਤੈਨੂੰ ਚਾਹੀਦਾ ਹੋਰ?
ਬਸ ਆਹੋ ਕੁਛ ਹੀ ਦੇ ਕੇ ਤੇ ਮੈਂ ਹੁਣ ਤੱਕ ਟਾਈਮ ਕੱਢਦੀ ਆਈ। ਮੈਨੂੰ ਨਹੀਂ ਪਤਾ, ਬਾਹਰ ਜਾਣਾ ਪੈਣਾ ਵਾ ਤੁਹਾਨੂੰ ਤੇ ਏਜੰਟ ਦਾ ਕਰੋ ਪਤਾ। ਉਹਨਾਂ ਨੇ ਤੇ ਕਹਿ ਦਿੱਤਾ ਨਾ ਵੀ ਨਹੀਂ, ਅਸੀਂ ਨਹੀਂ, ਏਜੰਟ ਤੁਸੀਂ ਆਪੇ ਕਰੋ, ਤੇ ਕਰੋ ਪਤਾ ਚੱਜ ਦਾ, ਕੋਈ ਠੱਗੀ ਨਹੀਂ ਵੱਜਣੀ ਚਾਹੀਦੀ।
ਯਾਰ, ਕਿਹਦੇ ਦਿਲ 'ਚ ਪੈ ਕੇ ਵੇਖਿਆ ਏਜੰਟ ਦਾ?
ਤੇ ਚੱਲ ਤੁਸੀਂ ਟਰਾਈ ਤੇ ਕਰਕੇ ਵੇਖੋ।
ਤੈਨੂੰ ਮੈਂ ਸਰਦਾਰੀ ਕਰਦਾ ਚੰਗਾ ਨੀ ਲੱਗਦਾ? ਇੱਥੇ ਮੈਂ ਆਪਣਾ ਕੰਮ ਕਰਨ ਲਿਆ, ਉੱਥੇ ਮੈਂ ਲੋਕਾਂ ਦਾ ਕੰਮ ਕਰਨਾ।
ਵੇਖ ਲਓ ਮੰਮੀ, ਕਿੱਦਾਂ ਨਾ ਉਹ ਕਹਿੰਦਾ ਵੀ ਮੈਂ ਜਾਣਾ ਨਹੀਂ ਆ ਤੇ ਕਿੱਦਾਂ ਉਹਨੂੰ ਡਈ ਮਨਾਉਣ।
ਉਹ ਨਹੀਂ, ਮੈਂ ਸੁਣਨ ਤੇ ਮੈਂ ਵੀ ਡਈ।
ਆਹੋ।
ਮੈਂ ਆਖਿਆ ਜੇ ਮੈਂ ਬੋਲੀ ਵਿੱਚ ਤੇ ਫੇਰ ਕਲਾ ਪੈ ਜਾਣੀ।
ਹਾਂ ਹਾਂ।
ਹੈਂ, ਤੇ ਉਹਨੂੰ ਵਿਚਾਰੇ ਨੂੰ ਮਜਬੂਰ ਕਰਨ ਡਈ ਆ, ਉਹ ਆਂਦਾ ਮੈਂ ਜਾਣਾ ਨਹੀਂਗਾ।
ਆਹੋ, ਤੇ ਪਹਿਲੇ ਇਹਨੇ ਜਿਹੜੀ ਕਲਾ ਪਾਉਣ ਤੋਂ ਪਹਿਲਾਂ ਤਾਂ ਪਹਿਲਾਂ ਸਲਾਹ ਕਰ ਲੈਂਦੀ ਘਰ 'ਚ।
ਮੈਂ ਤਾਂ ਆਖਿਆ ਵੀ ਮੈਂ ਕਿਹਾ ਤੂੰ ਪਹਿਲਾਂ ਸਲਾਹ ਕਰਦੀ ਓ, ਇਹਦੇ ਪਵਾੜੇ ਹੀ ਉਹ ਭੈਣ ਤੇਰੀ ਦੇ ਜਿੰਨੇ ਵੀ ਆ।
ਮੈਂ ਵੀ ਕੀ ਕਰ ਸਕਦੀ, ਜਦੋਂ ਮੇਰੀ ਤਾਂ ਸੁਣਦੀ ਨਹੀਂ ਤੇ ਮੇਰੇ ਤਾਂ ਦੁਆਲੇ ਹੁੰਦੀ ਆ।
ਮੁੰਡੇ ਦਾ ਨਾਂ ਮਗਰੋਂ ਲਿਆ ਤੇ ਉਹਨੇ ਪਹਿਲੋਂ ਆਪਣਾ ਵਿੱਚ ਡਾਹ ਕੇ ਬਹਿ ਗਈ।
ਆਹੋ, ਤੇ ਉਹ ਜਾਣਾ ਨਹੀਂ ਚਾਹੁੰਦਾ ਹੈਗਾ।
ਉਹ ਜਾਣਾ ਨਹੀਂ ਚਾਹੁੰਣ ਡਿਆ, ਸੁਣਨ ਤੇ ਮੈਂ ਵੀ ਡਈ। ਤੇ ਹੁਣ ਕੀ ਕਰੀਏ?
ਹੁਣ ਕਰਨਾ ਕੀ ਆ, ਜੇ ਉਹਨੂੰ ਕੁਛ ਕਿਹਾ ਤੇ ਵੀ ਉਹ ਨਹੀਂ ਮੰਨਦਾ ਜਾਂ ਕਿੱਦਾਂ ਵਾ, ਤੇ ਉਹਨੇ ਸਾਡੇ ਦੁਆਲੇ ਹੋਣਾ ਵਾ। ਇਹ ਤੇ ਚੁੱਪ ਹੀ ਭਲੀ ਆ, ਆਪੇ ਮਨਾਊਗੀ ਨਾ ਫਿਰ।
ਚੁੱਪ ਹੀ ਆ। ਆਪ ਹੀ ਅਸੀਂ ਤੇ ਹੁਣ ਚੁੱਪ ਹੀ ਕੀਤੀ ਆ।
ਆਹੋ।
ਵੇਖ ਲੈਣ ਕਰਕੇ ਕੀ ਕਰਦੇ ਆ।
ਆਹੋ। ਹਾਂ।
ਤੇ ਜੇ ਅਸੀਂ ਹਾਂ ਨਾ ਕਰਦੇ ਤੇ ਕਲਾ ਰੋਜ਼ ਹੀ ਘਰ 'ਚ ਰਹਿਣੀ।
ਹਾਂ, ਕਲਾ ਤੇ ਅਜੇ ਵੀ ਹੈਗੀ ਆ, ਅਜੇ ਤੋਂ ਏਜੰਟ ਦੀ ਕਲਾ ਹੁੰਦੀ ਤੇ ਜੇ ਅਸੀਂ ਵੀ ਇਹ ਸੋਚਣ ਡਏ ਵਾਂ ਵੀ ਜੇ ਨਾ ਏਜੰਟ ਨਾ ਵਧੀਆ ਮਿਲਿਆ, ਜੇ ਇਹਨੇ ਇਹ ਕਰ ਲਿਆ ਤੇ ਫੇਰ ਵੀ ਇਹਨੇ ਲੜਾਈ ਪਾਉਣੀ ਆ ਵੀ ਤੁਸੀਂ ਨਹੀਂ ਵਧੀਆ ਕੀਤਾ ਸੀ, ਤੁਸੀਂ ਚਾਹੁੰਦੇ ਨਹੀਂ ਸੀ ਵੀ ਉਹ ਬਾਹਰ ਜਾਵੇ।
ਨਹੀਂ।
ਤੇ ਤਾਂ ਹੀ ਤਾਂ ਉਹਨੂੰ ਕਹਿੰਦੇ ਵੀ ਆਪ ਕਰ ਲੈ।
ਅਸੀਂ ਤਾਈਓ ਚੁੱਪ ਕੀਤੇ ਨੇ, ਮੈਂ ਕੱਲ ਆਖ ਦਿੱਤਾ ਸੀ ਵੀ ਏਜੰਟ ਤੁਸੀਂ ਆਪੇ ਲੱਭੋ।
ਆਹੋ, ਨਹੀਂ ਸਹੀ ਕੀਤਾ ਤੁਸੀਂ।
ਆਹ, ਮੈਂ ਆਖਿਆ ਜੇ ਮੁੜ ਕੇ ਜੋਧੇ ਨੇ ਲੱਭਿਆ ਤੇ ਕਈ ਕੋਈ ਵਿਘਨ ਪੈ ਗਿਆ, ਕੋਈ ਗੱਲ ਹੋ ਗਈ ਤੇ ਫੇਰ ਤੁਸੀਂ ਆਖਣਾ ਸ਼ਰੀਕ ਦਾ ਸ਼ਰੀਕ ਹੀ ਰਿਹਾ।
ਆਹੋ, ਉਹੀ ਗੱਲ ਹੋ ਜਾਂਦੀ ਆ ਕਿ।
ਤੇ ਚਲੋ ਕਰਨ ਦੋ ਉਹਨਾਂ ਨੂੰ, ਆਪਣੀ ਮਰਜ਼ੀ ਹੈ ਜੀ ਕੀ ਕਰਦੇ ਆ।
ਆਹੋ, ਆਪੇ ਮਨਾਉਂਗੀ ਹੁਣ। ਹਨਾ, ਸਾਨੂੰ ਕੀ ਲੋੜ ਆ ਕਹਿਣ ਦੀ, ਆਪੇ ਮਨਾਉਂਗੀ।
ਆਹ, ਵੀ ਕੀ ਕਰਦੇ ਆ। ਚਲੋ ਮਰਜ਼ੀ ਇਹਨਾਂ ਦੀ। ਅਸੀਂ ਤੇ ਨਹੀਂ ਹੁਣ ਆਖਿਆ ਵੀ ਅਸੀਂ ਨਹੀਂ ਘੱਲਦੇ।
ਆਹੋ।
ਇਹੋ ਜਿਹੀਆਂ ਪਛਤਾਉਂਦੀਆਂ ਹੁੰਦੀਆਂ ਵਾ ਮੁੜ ਕੇ ਮਜਬੂਰ ਕਰਕੇ।
ਚਲੋ।
ਮੈਂ ਵੀ ਚੁੱਪ ਕਰਕੇ ਸੁਣ ਡਈ ਆ ਵੀ ਕਰ ਲੈਂਦੇ ਉਹਨੂੰ ਜੋ ਕਰਦੀ ਆ।
ਹਾਂ।
ਚੱਲ ਤੁਸੀਂ ਨਾ ਕੋਈ ਮਾੜੀ ਚੰਗੀ
ਨਹੀਂ ਨਹੀਂ, ਅਸੀਂ ਕਾਹਤੋਂ ਕਹਿਣਾ।
ਹਾਏ ਰੱਬਾ, ਤੈਨੂੰ ਮੇਰੇ ਸੁਪਨੇ ਮਾਸਾ ਨਹੀਂ ਦਿਖਦੇ? ਕੀ ਅਗਲਾ ਤਨਖਾਹ ਲੈ ਲੈ ਕੇ ਆਪਣੀ ਘਰਵਾਲੀ ਦੇ ਹੱਥ ਤੇ ਰੱਖਣ ਡਿਆ ਵਾ।
ਤੇਰੇ ਸੁਪਨੇ ਦੇਖਦੇ ਆ ਤੇ ਮੈਨੂੰ ਇਹ ਵੀ ਦੇ ਦੇਣਾ, ਬਾਹਰ ਜਾ ਕੇ ਲੋਕਾਂ ਦੀਆਂ ਲੈਟਰੀਨਾਂ ਸਾਫ਼ ਕਰਨੀਆਂ।
ਕੋਈ ਗੱਲ ਨਹੀਂ, ਕਰਦੇ ਹੀ ਆ ਸਾਰੇ। ਅਗਲੇ ਏਡੇ ਏਡੇ ਮੋਟੀਆਂ ਚੈਨੀਆਂ ਪਾ ਕੇ ਆਉਂਦੇ ਆ, ਕੰਮ ਹੀ ਆ ਉਹ ਵੀ। ਹਾਂ, ਜ਼ਰੂਰੀ ਨਹੀਂ ਆ ਵੀ ਲੈਟਰਿੰਗਾਂ ਸਾਫ਼ ਕਰਨੀਆਂ, ਉੱਥੇ ਜਾ ਕੇ ਵਾਹੀ ਕਰ ਲਿਓ, ਬੇਰੀਆਂ ਤੋੜ ਲਿਓ ਉੱਥੋਂ। ਕੀਵੀ ਟੁੱਟਦੇ ਅੱਜ ਕੱਲ ਉੱਥੇ, ਇੰਨਾ ਕੁਛ ਵਾ ਉੱਥੇ ਕੰਮ ਕਰਨ ਨੂੰ, ਫੁੱਲ ਲੱਗਦੇ ਉਹ ਟੁੱਟਦੇ ਆ। ਤੁਸੀਂ ਤੇ ਬਸ ਆ ਤੇ ਪੇਂਡੂਆਂ ਨੇ ਇਹੋ ਹੀ ਕਰਿਆ, ਲੈਟਰਿੰਗਾਂ ਸਾਫ਼ ਕਰਦੇ, ਲੈਟਰਿੰਗਾਂ ਸਾਫ਼ ਕਰਦੇ। ਜਾਂ ਫਿਰ ਮੈਨੂੰ ਘੱਲ ਬਾਹਰ, ਮੈਂ ਇੱਥੇ ਘਰੇ ਕਰ ਦਿੰਦੀ ਆ। ਆ ਤੁਹਾਡੀਆਂ ਲੈਟਰਿੰਗਾਂ ਨਹੀਂ ਸਾਫ਼ ਕਰਦੀ ਰੋਜ਼?
ਇਹ ਤਾਂ ਆਪਣਾ ਤਾਂ ਲੋਕਾਂ ਦਾ ਕਰਨਾ।
ਆਹੋ, ਤੇ ਮੈਨੂੰ ਤਾਂ ਕੋਈ ਪੈਸਾ ਵੀ ਨਹੀਂ ਮਿਲਦਾ ਤੇ ਮੈਂ ਤਾਂ ਵੀ ਐਵੇਂ ਬੇਵਕੂਫਾਂ ਕਰਨ ਡਈ ਆ। ਹੁਣ ਮੈਂ ਵੀ ਇਹਦੇ ਅੱਗੇ ਲਾ ਦਿੰਨੀ ਨਾ ਡੱਬਾ ਵੀ ਪੈਸੇ ਪਾ ਕੇ ਤੇ ਫੇਰ ਹੀ ਜਾਇਓ ਗਾਂਹ।
ਤੂੰ ਮੈਨੂੰ ਪਰੇਸ਼ਾਨ ਕਰਨਾ ਹੀ ਕਰਨਾ ਉੱਥੇ ਜਾ ਕੇ ਨਾ ਕਿ ਮੈਂ ਕੰਮ ਕਰਾਂ ਉੱਥੇ।
ਤੇ ਕੰਮ ਇੱਥੇ ਕੀਤਿਆਂ ਕੋਈ ਹੋਣ ਡਿਆ ਵਾ?
ਯਾਰ ਇੱਥੇ ਕੰਮ ਮਜ਼ੇ ਨਾਲ ਕਰੀਦਾ ਵਾ।
ਤੇ ਇੱਥੇ ਫਿਰ ਬਣਦੇ ਹੀ ਰੁਪਈਏ ਪੈਸੇ, ਉੱਥੇ ਬਣਨੇ ਡਾਲਰ।
ਰੱਬ ਦਾ
ਮੈਨੂੰ ਤੁਸੀਂ ਸਿੱਧੀ ਗੱਲ ਦੱਸ ਦੋ ਵੀ ਜਾਣਾ ਕਿ ਨਹੀਂ ਜਾਣਾ।
ਰੱਬ ਦਾ ਸ਼ੁਕਰ ਮਨਾਈਦਾ।
ਜੇ ਨਹੀਂ ਜਾਣਾ ਨਾ ਤੇ ਮੇਰੀ ਫਿਰ ਸਿੱਧੀ ਲੜਾਈ, ਮੇਰੀ ਨਹੀਂ ਨੱਕ ਰਹਿੰਦੀ ਇੱਥੇ ਤੇ ਮੈਂ ਫਿਰ ਚੱਲੀ ਹਾਂ ਪੇਕੇ।
ਰੱਬ ਦਾ ਸ਼ੁਕਰ ਮਨਾਈਦਾ ਹੁੰਦਾ ਕਿ ਸਾਨੂੰ ਰੱਬ ਚੰਗੇ ਘਰ ਪੈਦਾ ਕੀਤਾ, ਜੇ ਰੋਟੀ ਮਿਲਦੀ ਸਾਨੂੰ।
ਰੋਟੀ ਤੇ ਮਿਲ ਹੀ ਜਾਂਦੀ ਆ ਹਰ ਇੱਕ ਨੂੰ।
ਰੱਬ, ਤੇਰੇ ਨਾਲ ਮੈਂ ਕੀ ਮੱਥਾ ਮਾਰਾਂ
2 ਰੁਪਈਏ ਕਿਲੋ ਦਾਲ ਵਾ, ਉਹ ਮਿਲੀ ਜਾਂਦੀ ਆ, ਕਣਕ, ਸਾਰਾ ਕੁਝ ਮਿਲੀ ਜਾਂਦਾ। ਕਿਹੜਾ ਨਹੀਂ ਰੋਟੀ ਖਾ ਕੇ ਸੌਂਦਾ? ਆਪਣੇ ਸੁਪਨੇ ਵੀ ਹੁੰਦੇ ਆ ਕੁਛ। ਮਿਹਨਤ ਕਰਨੀ ਆ ਤੇ ਉੱਥੇ ਬਾਹਰ ਦੇ ਮੁਲਕ ਜਾਓ, ਮਿਹਨਤ ਦਾ ਮੁੱਲ ਉੱਥੇ ਜਾ ਕੇ ਹੀ ਪੈਂਦਾ ਵਾ। ਬਸ ਮੇਰੀ ਜਿੱਦ ਈ ਓ ਹੁਣ ਸਮਝ ਲੈ ਵੀ ਤੂੰ ਜਹਾਜ਼ ਦੀ ਬਾਰੀ ਨੂੰ ਹੱਥ ਪਾਉਣਾ ਹੀ ਪਾਉਣਾ ਵਾ ਤੇ ਬਾਹਰ ਜਾਣਾ ਹੀ ਜਾਣਾ ਵਾ।
ਚੱਲ ਕੰਮ ਕੁਮ ਕਰ, ਸੋਚਦਾ ਮੈਂ।
ਜਹਾਜ਼ ਉੱਤੋਂ ਦੀ ਲੰਘਦੇ ਮੈਂ ਵੀ ਸੋਚਦੀ ਰਹਿਨੀ ਕਿਹੜੇ ਜਹਾਜ਼ 'ਚ ਬਹਿ ਕੇ ਇਹਨੇ ਜਾਣਾ, ਕਿਹੜੇ 'ਚ ਜਾਣਾ ਵਾ।
ਚੱਲ ਮੈਂ ਸੋਚਦਾ, ਕਹਿਣਾ ਸੋਚਦਾ ਵਾਂ। ਆ ਖਾਣ ਆ ਖਾਣ ਦੇਣਾ ਮੈਨੂੰ ਨਹੀਂ।
ਸੋਚੋ ਨਹੀਂ। ਆਹ ਇਹ ਵੀ ਵੇਖੀਂ ਹਾਂ, ਜੇ ਤੈਨੂੰ ਆ ਜਾਊਗੀ ਦੋ ਟੁਕੜੀਆਂ ਵੰਡੇ ਸਾਰੇ ਟੱਬਰ ਦੇ ਵਿੱਚ, ਇਹਨੇ ਕੀ ਵੰਡੇ ਆਉਣਾ ਵਾ?
ਤੇ ਮੁੜ ਕੇ ਕੀ ਵੰਡ ਖਾਣਾ ਚੰਗਾ ਖਾਵਾਂਗੇ।
ਆਹੋ, ਵੰਡ ਖਾਇਆ ਬਾਅਦ ਵਿੱਚ ਮਗਰ ਥੋੜੀ ਸਿੱਕੜ ਹੀ ਪੱਲੇ ਪੈਂਦੇ ਆ।
ਕੱਲਾ ਖਾ ਕੇ ਬਿਮਾਰ ਹੀ ਹੋਣਾ ਵਾ ਜ਼ਿਆਦਾ ਖਾ ਕੇ।
ਤੁਹਾਨੂੰ ਨਹੀਂ ਸਮਝ ਲੱਗਣੀ, ਪਰ ਮੈਂ ਕਹਿਣ ਡਈ ਆ ਵੀ ਚਲੋ ਏਜੰਟ ਦਾ ਪਤਾ ਕਰਨ। ਆਹੋ।
ਲੈ ਵੀ ਇਹਦਾ ਦਿਮਾਗ ਖਰਾਬ ਹੋ ਗਿਆ, ਪਤਾ ਨੀ ਕਿੱਥੋਂ ਇਹਦੇ ਦਿਮਾਗ 'ਚ ਬਾਹਰ ਦਾ ਭੂਤ ਆ ਗਿਆ ਵਾ। ਇਹਦੇ ਮੈਨੂੰ ਫਾਹੇ ਲਾਉਣਾ ਹੀ ਲਾਉਣਾ ਜਾਪਦਾ ਇਹਨੇ। ਬਾਬਾ ਮੈਨੂੰ ਬਚਾ ਲਾ ਬਾਹਰ ਜਾਣ ਤੋਂ, ਤੇਰੇ ਗਾੜੀ ਹੱਥ ਜੋੜਦਾ ਈ।
ਨਹੀਂ, ਮੈਂ ਤਾਂ ਇੱਥੇ ਜੋ ਫੁੱਸ ਫੁੱਸ ਕਰਨ ਡਈ ਸੀ ਉਹਦੇ ਨਾਲ, ਤੇ ਉੱਥੇ ਆ ਕੇ ਤੇ ਬੰਦਾ ਮਨਾ ਹੀ ਦਿੰਦਾ ਵਾ ਬੰਦੇ ਨੂੰ।
ਮਨਾਉਣਾ ਮੈਂ ਕੀ ਆ, ਉਹ ਤਾਂ ਮੰਨਣ ਨਹੀਂ ਡਿਆ, ਤਾਂ ਤੂੰ ਉਹਨੂੰ ਮਜਬੂਰ ਕਰਨ ਡਈ ਆ ਮੁੰਡੇ ਨੂੰ।
ਅੱਛਾ।
ਆਹੋ।
ਆਹੋ, ਉਹ ਤੈਨੂੰ ਬੜਾ ਫੁੱਸ ਫੁੱਸ ਸੁਣ ਡਿਆ ਸੀਗਾ ਸਾਡਾ ਉੱਥੇ।
ਮੈਂ ਸਭ ਕੁਝ ਸੁਣ ਲਿਆ ਵਾ, ਇੱਕ ਸਿਰਫ ਮੈਂ ਗੱਲ ਨਹੀਂ ਕੀਤੀ।
ਗੱਲ ਕਰਨੀ ਵੀ ਕਾਹਤੋਂ ਆ, ਸਾਡੇ ਵੱਲ ਦੀ ਤੇ ਗੱਲ ਕਰਨੀ ਐ ਨਹੀਂ ਕਿਸੇ ਨੇ ਵੀ।
ਆਹੋ, ਕਰਨੀ ਨਹੀਂ ਗੀ ਤੁਹਾਡੇ ਵੱਲ ਦੀ, ਤੁਸੀਂ ਹੈ ਜੋ ਮੇਰੇ ਦੁਸ਼ਮਣ ਜੋ ਹੀ ਹੋ।
ਨਾਲੇ ਮੰਨਣ ਕਿਉਂ ਨਹੀਂ ਡਿਆ? ਆਹ ਮੂੰਹ ਤੇ ਕਰਾਵਾਂ ਭਲਾ, ਮੰਨਦਾ ਕਿ ਨਹੀਂ ਮੰਨਦਾ।
ਮੰਨਦਾ ਵਾ।
ਆਹੋ। ਆਪ ਤੇ ਸਾਰੇ ਪਿੱਛੇ ਪੈਰ ਹਟਾਉਣ ਡੇ ਜੇ, ਕੋਈ ਗੱਲ ਨਹੀਂ, ਮੈਂ ਘਲਾ ਕੇ ਛੱਡਣਾ ਵਾ ਉਹਨੂੰ।
ਤੇ ਘਲਾ ਦੇ, ਅਸੀਂ ਕਦੋਂ ਆਹਨੇ ਆ ਨਾ ਘਲਾ, ਅਸੀਂ ਤਾਂ ਤੈਨੂੰ ਛੁੱਟੀ ਦੇ ਦਿੱਤੀ ਆ ਵੀ ਕਰ ਲੋ ਏਜੰਟ ਤੇ ਜਾ।
ਤੇ ਤੁਰੋ ਨਾਲ ਫਿਰ, ਤੁਰੋ।
ਅਸੀਂ ਨਾਲ ਕੀ ਤੁਰਨਾ ਵਾ? ਮੈਂ ਤਾਂ ਤੈਨੂੰ ਕੱਲ ਹੀ ਆਖ ਦਿੱਤਾ ਸੀ, ਮੈਂ ਤਾਂ ਤੈਨੂੰ ਕੱਲ ਹੀ ਆਖ ਦਿੱਤਾ ਸੀ ਵੀ ਤੁਸੀਂ ਜੋ ਕਰਨਾ ਵਾ ਤੁਸੀਂ ਕਰੋ, ਏਜੰਟ ਕਰੋ, ਲੱਭੋ, ਤੇ ਪੈਸਿਆਂ ਦੀ ਗੱਲ ਵਾ ਨਾ, ਪੈਸੇ ਤੁਹਾਡੇ ਹੋ ਜਾਣਗੇ।
ਹਾਂ ਗੱਲ ਫਿਰ ਨਾ ਆਪਣੇ ਮੁੰਡੇ ਦੇ ਮੂੰਹ ਤੇ ਆ ਕੇ ਕਹਿ ਦੇ।
ਤੇ ਮੁੰਡਾ ਲਾਗੇ ਹੀ ਆ, ਮੁੰਡਾ ਕਿਹੜਾ ਦੂਰ ਵਾ?
ਨਹੀਂ, ਉਹਨੂੰ ਨਹੀਂ ਸੁਣਦਾ, ਤੁਹਾਨੂੰ ਜ਼ਿਆਦਾ ਸੁਣਦਾ ਵਾ। ਬਾਕੀ ਟੱਬਰ ਨੇ ਕੰਨ ਕੱਸੇ ਹੁੰਦੇ ਸਾਡੀਆਂ ਗੱਲਾਂ ਵੱਲ। ਅਸੀਂ ਨਹੀਂ ਕੱਸਦੇ ਕਿਸੇ ਦੇ ਗੱਲਾਂ। ਆ ਮੈਂ ਕਹਿੰਦੇ ਅਸੀਂ ਨਹੀਂ ਕਰਨਾ, ਅਸੀਂ ਪੈਸੇ ਲਾ ਦਾਂਗੇ ਤੇ ਤੁਸੀਂ ਜਿੱਥੇ ਮਰਜ਼ੀ ਜਾਓ। ਤੇ ਪੈਸੇ ਤੇ ਮੈਂ ਫਿਰ ਆਪਾਂ ਨਾ ਕਰ ਲਾਂਗੇ।
ਨਹੀਂ, ਮੈਂ ਤਾਂ ਆਖਿਆ ਵੀ ਏਜੰਟ, ਅਸੀਂ ਤਾਂ ਆਖਿਆ ਵੀ ਤੁਸੀਂ ਏਜੰਟ ਪੁੱਤ ਵੇਖ ਲਓ ਤੇ ਪੈਸਿਆਂ ਦੀ ਗੱਲ ਵਾ ਨਾ, ਪੈਸੇ ਤੁਹਾਡੇ ਬਣ ਜਾਣਗੇ।
ਤੇਰੀ ਫਿਰ ਜਿੱਦ ਵਾ।
ਇਹ ਇੱਕੋ ਹੀ ਗੱਲ ਕਰੀ ਜਾਂਦੀ ਆ।
ਮਜਬੂਰੀ ਆ।
ਇੱਕੋ ਗੱਲ ਕਰੀ ਜਾਂਦੀ, ਮੈਂ ਬਾਹਰ ਘੱਲਣਾ, ਮੈਂ ਬਾਹਰ ਘੱਲਣਾ, ਘੱਲਣਾ।
ਚੱਲ ਫਿਰ ਮਾਤਾ, ਮੈਂ ਚਲੀ ਜਾਣਾ ਫਿਰ।
ਮੁੰਡੇ ਦਾ ਕੀ ਨਾਂ ਲੈ ਲਿਆ ਇਹਨੇ ਤਾਂ ਉਦਣ ਦੀ ਘਰ ਚ ਕਲਾ ਪਾਈ ਏ ਵੀ ਇਹਨੂੰ ਘਲਾਓ। ਤੇ ਚਲੋ ਮੁੰਡੇ ਨੇ ਤੇ ਅਜੇ 2 ਸਾਲਾਂ ਨੂੰ, ਸਾਲ ਨੂੰ ਜਾਣਾ ਵਾ, ਚੱਲ ਤੂੰ ਚੱਲ ਜਾ ਫਿਰ।
ਮੰਮੀ, ਆਹ ਗੱਲ ਨਾ ਕਰਿਆ ਕਰੋ ਕਿ ਮੁੰਡੇ ਦੀ ਜਗ੍ਹਾ ਤੇ ਆ। ਮੁੰਡੇ ਦੇ ਪਿਓ ਦੇ ਨਾਲ ਕੰਪੇਅਰ ਕਰਿਆ ਕਰੋ ਇਹਨੂੰ। ਮੁੰਡਾ ਕਿੱਥੇ ਤੇ ਇਹ ਕਿੱਥੇ, ਉਮਰ ਦਾ ਫਰਕ ਵੇਖੋ ਤੁਸੀਂ। ਮੈਂ ਤੇ ਇਹ ਕਿਹਾ ਵਾ ਵੀ ਗਾਂਹ ਨਿੱਕੇ ਨਿੱਕੇ ਨਿਆਣੇ ਸੈੱਟ ਹੋਣ ਨੂੰ ਫਿਰਨ ਡੇ ਆ ਤੇ ਇਹਦੀ ਤੇ ਉਮਰ ਲੰਘ ਗਈ ਸਾਰੀ।
ਇਹਨੂੰ ਤਾਂ ਅਸੀਂ ਆਖਿਆ ਸੀਗਾ ਉਦੋਂ, ਮੈਂ ਆਖਿਆ
ਨਹੀਂ, ਆ ਫਿਰ ਗੱਲ ਹੈਗੀ ਨਾ ਲੜਾਈ ਵਾਲੀ, ਇਹ ਮੁੰਡੇ ਵੱਲ ਵੇਖ ਕੇ ਸੜਨ ਡਈ ਆ।
ਨਹੀਂ ਸੜਨ ਦਾ ਤਾਂ ਮੈਂ ਤੈਨੂੰ ਆਖਿਆ ਹੀ
ਲੜੋ ਨਾ, ਮੈਂ ਟਰਾਈ ਕਰਕੇ ਵੇਖ ਲੈਂਦੇ, ਚੱਲ ਜਾਂਦੇ ਬਾਹਰ।
ਮਾਤਾ ਆਪਣੇ ਵੱਡੇ ਮੁੰਡੇ ਦਾ ਨਹੀਂ ਨਾਂ ਲੈਂਦੀ ਵੀ ਉਹਦੇ ਵੱਲ ਵੇਖ ਕੇ ਸੜਦੀ, ਵੀ ਜੇ ਮੈਂ ਉਹਦੇ ਵੱਲ ਵੇਖ ਕੇ ਸੜਨ ਦਾ ਕਿਹਾ ਤੇ ਇਹਨੇ ਤੇ ਫਿਰ ਕਹਿਣਾ ਵਾ ਵੀ ਹਾਂ, ਮੇਰੇ ਬੰਦੇ ਨੂੰ ਕਾਹਤੋਂ ਨਹੀਂ ਨੌਕਰੀ ਲਾਈ। ਆਪਣੀ ਗੱਲ ਢੱਕ ਲੈਂਦੀ ਆ, ਮੁੜ ਘੁੜ ਕੇ ਮੇਰੇ ਤੇ ਲੜਾਈ ਲਿਆਉਂਦੇ ਈ ਆ।
ਨਹੀਂ, ਢੱਕਣੀ ਕੀ ਆ, ਇਹਨੂੰ ਪੜ੍ਹਾਇਆ ਬੜੇ ਜ਼ੋਰ ਦੇ ਨਾਲ, ਫੇਰ ਇਹਨੂੰ ਆਖਿਆ ਵੀ ਕੋਈ ਕੰਮ ਸਿੱਖ ਲਾ, ਇਹ ਆਂਦਾ ਮੈਂ ਨੀ ਗਾ ਕਰਨਾ। ਜੇ ਇਹਨੂੰ ਆਖਿਆ ਉਦੋਂ ਬਾਹਰ ਚੱਲ ਜਾ, ਇਹ ਆਂਦਾ ਸੀ ਮੈਂ ਨਹੀਂ ਜਾਣਾ। ਹੁਣ ਤੂੰ ਉਹਨੂੰ ਮਜਬੂਰ ਕਰਨ ਡਈ ਆਂ।
ਸੁਣ ਲਾ, ਤੁਸੀਂ ਤੇ ਕਹਿੰਦੇ ਨਹੀਂ ਮੈਂ ਤੇ ਮਿਹਨਤ ਹੀ ਬੜੀ ਕੀਤੀ, ਮੈਂ ਤੇ ਕਿਤੇ ਪੈਲੀ ਚ ਪੈਲੀ, ਮਿੱਟੀ ਨਾਲ ਮਿੱਟੀ ਹੋਇਆ
ਤੇ ਮਿੱਟੀ ਨਾਲ ਮਿੱਟੀ, ਫੇਰ ਘਰ ਦਾ ਕੰਮ ਤੇ ਪੁੱਤ ਕਰਨਾ ਹੀ ਕਰਨਾ ਵਾ।
ਖੇਤੀਬਾੜੀ ਤੇ ਕਰਨੀ ਆ ਕਿ ਨਹੀਂ?
ਤੇ ਫੇਰ ਹੈ ਕੋਈ ਨਾ।
ਨਹੀਂ, ਅਸੀਂ ਤਾਂ ਆਖਣ ਡਏ ਵੀ ਉਹ ਕਮਾਉਣ ਡਿਆ ਵੀ ਘਰ ਦਾ ਕੰਮ ਕਰਨ ਡਿਆ ਸੀ।
ਚੱਲ ਤੂੰ ਜਿੱਦ ਨਾ, ਲੜੋ ਨਾ, ਤੇ ਕੋਈ ਨਹੀਂ ਬਾਹਰ ਦਾ ਵੇਖ ਲੈਨੇ ਆ।
ਕਰ ਲਏ ਨਾ ਖਰਾਬ ਇੰਨੇ ਸਾਲ, ਕਰ ਲਏ ਨਾ।
ਓ ਬਾਬਾ, ਮੈਂ ਕਹਿਣ ਤੇ ਡਿਆ, ਹੁਣ ਲੜਾਈ ਮਾਫ ਕਰੋ ਤੁਸੀਂ, ਲੜੋ ਨਾ।
ਅਸੀਂ ਤਾਂ ਕੋਈ ਗੱਲ ਹੀ ਨਹੀਂ ਕਰਦੇ, ਅਸੀਂ ਤੇ ਜੇ ਇਹਨੇ ਆਖਿਆ ਤੇ ਅਸੀਂ ਆਖਿਆ ਵੀ ਚਲੋ ਤੁਸੀਂ ਕਰ ਲਓ।
ਇਹ ਨਹੀਂ ਗੱਲਾਂ ਕਰਦੀਆਂ।
ਚੱਲ ਮੈਂ
ਇਹ ਦੋਵੇਂ ਨਹੀਂ ਕਰਦੀਆਂ।
ਉਹ ਮੈਂ ਕਰਦਾ ਏਜੰਟ ਦਾ ਪਤਾ।
ਘਰ ਦੀਆਂ ਵੱਡੀਆਂ ਹੋ ਕੇ ਦੋਵੇਂ ਨਹੀਂ ਕਰਦੀਆਂ, ਮੈਂ ਜ਼ਿਆਦਾ ਕਰਦੀ ਆ ਗੱਲਾਂ।
ਉਹ ਚੁੱਪ ਕਰ, ਰੇਡੀਓ ਆਪ ਚੁੱਪ ਕਰ, ਹੁਣ ਕਰਦਾ ਪਤਾ।
ਲੈ, ਹੋ ਹੀ ਜਾਣਾ ਨਾ ਹੁਣ ਪਤਾ ਫਿਰ।
ਚਲੋ ਕੋਈ ਗੱਲ ਨਹੀਂ, ਬੜੇ ਖੁਸ਼ ਵਾਂ ਮੈਂ, ਤੁਹਾਡੇ ਤੇ ਵੀ ਖੁਸ਼ ਵਾਂ, ਉਹਨਾਂ ਤੇ ਵੀ ਖੁਸ਼।
ਤੇ ਨਹੀਂ ਤੁਸੀਂ ਤੁਰੋਗੀਆਂ, ਉਹ ਹੁਣ ਅੰਦਰ ਵੜੀ, ਹੁਣ ਮੈਨੂੰ ਪਤਾ ਨਹੀਂ ਆ, ਹੁਣ ਇਹਨੂੰ ਸਾਰਾ ਕੁਝ ਸੁਣਨ ਡਿਆ ਵਾ। ਹੁਣ ਜਾਣ ਕੇ ਨਹੀਂ ਅੰਦਰੋਂ ਨਿਕਲਦੀ ਵੀ ਮੇਰੇ ਗਲ ਲੜਾਈ ਪੈਣੀ ਆ।
ਤੇ ਕਿਉਂ ਲੜਾਈ ਕਿਉਂ ਪਾਉਣੀ
ਆਪ ਹੁਣ ਮਾਰ ਪਛਾਂ ਹੋ ਜਾਣਾ, ਏਦਾਂ ਦੇ ਕੰਮ ਮੈਨੂੰ ਨਹੀਂ ਚੰਗੇ ਲੱਗਦੇ।
ਉਹਨੇ ਲੜਾਈ ਕਿਉਂ ਪਾਉਣੀ ਆ? ਮੈਂ ਤੇ ਆਪ ਡਰਦੀ ਨਹੀਂ ਤੇਰੇ ਗਾੜੀ ਬੋਲਦੀ ਵੀ ਤੂੰ ਮੇਰੇ ਗਲ ਹੀ ਪੈਣਾ ਵਾ।
ਵੇਖੀ ਆ ਕੱਲ ਆਹੋ, ਉਹ ਤੇ ਪੈਂਦੀ ਨਹੀਂ ਗਲ ਤੇ ਭਲਾ।
ਮੈਂ ਤੇ ਜ਼ਿਆਦਾ ਪੈਣੀ ਆ।
ਚੱਲ ਕੋਈ ਗੱਲ ਨਹੀਂ, ਤੁਸੀਂ ਕਰੋ ਆਪਣਾ ਤੇ ਘਰ ਵਿੱਚ ਕਲਾ ਨਾ
ਮਾਵਾਂ ਥਾਂ ਥਾਂ ਰੱਖਣ ਨਾ ਨਿਆਣੇ ਤੇ ਨਹੁੰਆਂ ਨੂੰ ਬੋਲਣ ਦੀ ਲੋੜ ਹੀ ਨਾ ਪੈਂਦੀ।
ਮੈਂ ਤਾਂ ਰੱਖਦੀ, ਮੈਨੂੰ ਰਹਿੰਦੀਆਂ ਕਿੱਥੇ ਹੀ ਤੁਸੀਂ, ਮੇਰੀ ਤਾਂ ਸੁਣਦੀਆਂ ਹੀ।
ਮੈਂ ਤੇ ਮੁੰਡਿਆਂ ਦੀ ਗੱਲ ਕਰਨ ਡਈ ਆ।
ਆਹ, ਮੁੰਡਿਆਂ ਦੀ ਕਰਤੀ। ਚਲੋ ਤੁਸੀਂ ਮੈਨੂੰ ਦੁਪਰਿਆਰੀਆਂ ਨਹੀਂ ਗੀਆਂ, ਤੁਸੀਂ ਵੀ ਮੇਰੀਆਂ ਨੂੰਹਾਂ ਹੀ ਆ, ਮੁੰਡਿਆਂ ਮਗਰ ਹੀ ਆਈਆਂ ਹੀ ਆ।
ਆਹੋ, ਜਾਊਗਾ ਬਾਹਰ ਤੇ ਆਪਣਾ ਆਪਣਾ ਕਰਾਂਗੇ ਆਪਾਂ।
ਚਲੋ ਕੋਈ ਗੱਲ ਨਹੀਂ, ਮਹਾਰਾਜ ਤੁਹਾਨੂੰ ਭਾਗ ਲਾਵੇ।
ਕਿੰਨਾ ਮੇਰਾ ਜਲੂਸ ਕੱਢਣ ਡਈ ਆ, ਮੈਂ ਤਾਂ ਰਿਸ਼ਤਾ ਲੈ ਕੇ ਪਛਤਾਉਂਦੀ। ਤੂੰ ਜਾ ਲੈਣ ਦੋ ਮੈਨੂੰ।
ਚੁੱਪ ਕਰ।
ਮੈਂ ਇਹਨੂੰ ਪੁੱਛਾਂ ਤੇ ਸਹੀ, ਹੱਦ ਹੋਈ ਆ।
ਪੁੱਛਾਂ ਗਾਂਢੀ ਤੇ ਬੋਲਦੀ ਤੇ ਹੁਣ ਭੈਣ ਤੇਰੀ ਤੇ ਭੈਣ ਬੋਲੀ ਤੇ ਮੁੜ ਲੜਦੇ ਜਾਣਾ।
ਨਹੀਂ, ਮੇਰੇ ਸ਼ਰੀਕਣੀ ਬਣ ਕੇ ਬਹਿ ਗਈ ਆ।
ਸ਼ਰੀਕਣੀ, ਭੈਣਾਂ ਸ਼ਰੀਕਣੀਆਂ ਹੁੰਦੀਆਂ ਵਾ।
ਨਹੀਂ, ਮੈਂ ਉਹਨੂੰ ਕਹਿਣ ਕੀ ਡਈ ਆ? ਮੈਂ ਤੈਨੂੰ ਕੁਛ ਵੀ ਨਹੀਂ ਕਿਹਾ ਹੈਗਾ।
ਯਾਰ ਨਹੀਂ ਹੈਗਾ।
ਆ ਵੀ ਜੇ ਇਹਨੂੰ ਲੜਾਈ ਪਾਈ ਆ ਤੇ ਫਿਰ ਜਲ ਜਵੇ ਹੁਣ।
ਬੋਲਣ ਮਾਤਾ ਦੇ ਤੂੰ ਐਵੇਂ ਇੱਥੇ ਡਈ ਆਂ।
ਤੇ ਮੈਨੂੰ ਮੇਰਾ ਕਿਉਂ ਨਾਂ ਲਈ ਜਾਂਦੀ ਵਿੱਚ ਵੀ ਇਹ ਬੋਲਦੀ ਨਹੀਂ ਵਿੱਚ ਹੈਗੀ?
ਉਹ ਤੇ ਆਦਤ ਵਾ ਉਹਨੂੰ।
ਆਦਤ ਵਾ, ਕਿੰਨੇ ਦਿਨਾਂ ਦੀ ਇਹਨੇ ਕਲਾ ਪਾਈ ਹੈ। ਮੈਂ ਇਹਨੂੰ ਕੁਛ ਕਹਿਣ ਨਹੀਂ, ਮੈਂ ਲੜਾਈ ਤੋਂ ਬਚਣ ਡਈ ਆ ਤੇ ਹੱਦ ਕਰੀ ਜਾਂਦੀ ਆ।
ਚੁੱਪ ਕਰਕੇ ਬਹਿ।